ਪੂਰੇ ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੁੰਮ ਹੈ ਔਰ ਗੁਰਨਗਰੀ ਅੰਮ੍ਰਿਤਸਰ ਵਿੱਚ ਵੀ ਜਿਹੜਾ ਕਿ ਵੱਡੇ ਪੱਧਰ ਤੇ ਆਯੋਜਨ ਕੀਤੇ ਜਾਂਦੇ ਨੇ। ਗਣੇਸ਼ ਚਤੁਰਥੀ ਦੇ ਉਪਲਕਸ਼ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਨਟਖਟ ਸੇਵਾ ਦਲ ਬਾਗ ਰਾਮਾਨੰਦ ਵੱਲੋਂ ਮਾਰਵਾੜੀ ਪੰਚਾਇਤੀ ਬੜਾ ਮੰਦਿਰ ਸ਼੍ਰੀ ਹਨੂਮਾਨ ਤੋਂ ਜੇ ਸ਼ੋਭਾ ਯਾਤਰਾ ਜਿਹੜੀ ਕਿ ਸ਼ੁਰੂ ਹੋਈ ਹੈ, ਜਿਹੜੀ ਕਿ ਮਲ ਮਾਤਾ ਮੰਦਿਰ ਵਿਖੇ ਜਿਹੜੀ ਕਿ ਸੰਪੰਨ ਹੋਏਗੀ। ਔਰ ਦੱਸਦੇ ਇਸ ਸ਼ੋਭਾ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਬੱਚੇ ਨੇ ਜਿਹੜੇ ਕਿ ਉਹ ਸ਼ਾਮਲ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਹਰਸ਼ੋੱਲਾਸ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਵਿੱਚ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਕੂਲੀ ਬੱਚੇ ਸ਼ਾਮਲ ਹੋਏ ਨੇ ਔਰ ਗਣਪਤੀ ਮਹਾਰਾਜ ਦਾ ਗੁਣਗਾਨ ਕਰ ਰਹੇ ਨੇ। ਤਾਂ ਆਓ ਤੁਹਾਨੂੰ ਵੀ ਇਸ ਸ਼ੋਭਾ ਯਾਤਰਾ ਦੀਆਂ ਰੌਣਕਾਂ ਵਿਖਾਉਂਦੇ ਹਾਂ। ਸ਼੍ਰੀ ਗਣੇਸ਼ ਚਤੁਰਥੀ ਦਾ ਉਤਸਵ ਦੇਸ਼ ਭਰ ਵਿੱਚ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਔਰ ਅੰਮ੍ਰਿਤਸਰ ਵਿੱਚ ਨਟਖਟ ਸੇਵਾ ਦਲ ਵੱਲੋਂ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਸ਼੍ਰੀ ਗਣੇਸ਼ ਚਤੁਰਥੀ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਂਦੀ। ਤੋਂ ਅੱਜ ਵੀ ਜਿਹੜੀ ਕਿ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਗਣਪਤੀ ਮਹਾਰਾਜ ਨੂੰ ਜਿਹੜਾ ਕਿ ਰੱਥ ਤੇ ਸਵਾਰ ਕਰਾ ਕੇ ਇੱਥੇ ਹੁਣ ਮਲ ਮਾਤਾ ਮੰਦਿਰ ਵਿੱਚ ਸਥਾਪਿਤ ਕੀਤਾ ਗਿਆ। ਮੇਰੇ ਨਾਲ ਨਟਖਟ ਸੇਵਾ ਦਲ ਦੇ ਪ੍ਰਧਾਨ ਸੁਧੀਰ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸੁਧੀਰ ਜੀ, ਕੀ ਕਹਿਣਾ ਹੈ, ਦਸ ਸਾਲ ਹੋ ਗਏ ਲਗਾਤਾਰ ਤੁਸੀਂ ਜਿਹੜੇ ਕਿ ਇੱਥੇ ਗਣਪਤੀ ਉਤਸਵ ਮਨਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੇ ਹਰਸ਼ੋੱਲਾਸ ਦੇ ਨਾਲ ਗਣਪਤੀ ਜੀ ਨੂੰ ਲੈ ਕੇ ਆਏ ਹਾਂ। ਗਣਪਤੀ ਜੀ ਅੱਜ ਸਵੇਰੇ ਪੂਜਾ ਪਾਠ ਕਰਨ ਤੋਂ ਬਾਅਦ ਉਹਨਾਂ ਨੂੰ ਬੜੇ ਮੰਦਰ ਸ਼੍ਰੀ ਰਘੁਨਾਥ ਜੀ ਤੋਂ ਰੱਥ 'ਚ ਬਿਠਾ ਕੇ ਢੋਲ ਢਮੱਕਿਆਂ ਦੇ ਨਾਲ, ਜਿਹਦੇ 'ਚ ਜਗਤ ਜੋਤੀ ਸਕੂਲ ਦੀ ਪੂਰੀ ਸਪੋਰਟ ਰਹੀ ਹੈ, ਉਹਨਾਂ ਦੇ ਬੱਚਿਆਂ ਨੇ ਪੂਰਾ ਹਰਸ਼ੋੱਲਾਸ ਦੇ ਨਾਲ ਇਹਨਾਂ ਨੂੰ ਸਾਰੇ ਬਾਜ਼ਾਰਾਂ ਤੋਂ ਹੁੰਦੇ ਹੋਏ ਹੁੰਮ ਹੁਮਾ ਕੇ ਅਸੀਂ ਮਲ ਮਾਤਾ ਮੰਦਿਰ ਸਥਾਪਿਤ ਕੀਤੇ ਨੇ।
ਬਹੁਤ ਵੱਡੀ ਗਿਣਤੀ ਵਿੱਚ ਬੱਚੇ ਦੇਖੇ ਗਏ ਨੇ ਇਸ ਵਿੱਚ, ਕੋਈ ਖਾਸ ਮਕਸਦ ਸੀ ਬੱਚਿਆਂ ਦਾ ਇੱਥੇ ਵਿੱਚ ਸ਼ਾਮਲ ਹੋਣ ਦਾ?
ਦੇਖੋ ਜੀ, ਸਾਡਾ ਗਰੁੱਪ ਜਿਹੜਾ ਹੈ ਨਟਖਟ ਸੇਵਾ ਦਲ ਦੀ ਬੇਟੀਆਂ ਦਾ ਗਰੁੱਪ ਹੈ। ਉਹ ਬੇਟੀਆਂ ਪੈਂਹਠ ਦੇ ਕਰੀਬ ਸਾਡੀ ਬੇਟੀਆਂ ਨੇ, ਜਿਹੜੇ ਕਿ ਸਾਰੇ ਉਤਸਵ ਬੜੇ ਹਰਸ਼ੋੱਲਾਸ ਦੇ ਨਾਲ ਮਨਾਉਂਦੀਆਂ ਨੇ ਤੇ ਅਸੀਂ ਉਹਨਾਂ ਨੂੰ ਪੂਰੀ ਸਪੋਰਟ ਹਰ ਤਰ੍ਹਾਂ ਦੀ ਦਿੰਦੇ ਹਾਂ ਤਾਂ ਕਿ ਉਹ ਆਪਣੀ ਧਾਰਮਿਕ ਪ੍ਰਵਿਰਤੀ ਦੇ ਨਾਲ ਜੁੜੇ ਰਹਿਣ।
ਤੇ ਇਕੋ ਫਰੈਂਡਲੀ ਮੂਰਤੀਆਂ ਅੱਜ ਕੱਲ੍ਹ ਕਹਿੰਦੇ ਜੀ ਬਣਾਉਣੀ ਚਾਹੀਦੀਆਂ, ਕਿਉਂਕਿ ਉਹ ਜਿਹੜੀਆਂ ਘੁਲ ਜਾਂਦੀਆਂ ਨੇ, ਬੇਅਦਬੀ ਨਹੀਂ ਹੁੰਦੀ। ਉਸ ਦੇ ਬਾਰੇ ਤੁਸੀਂ ਕਿਸ ਤਰ੍ਹਾਂ ਦੀ ਮੂਰਤੀ ਤਿਆਰ ਕਰਵਾਈ ਹੈ?
ਅਸੀਂ ਵੀ ਮਿੱਟੀ ਦੀ ਮੂਰਤੀ ਤਿਆਰ ਕਰਾਈ ਹੈ ਜੀ, ਔਰ ਬਿਲਕੁਲ ਸਹੀ ਗੱਲ ਹੈਗੀ ਹੈ। ਮੂਰਤੀ ਉਹੀ ਹੋਣੀ ਚਾਹੀਦੀ ਹੈ ਜਿਹੜੀ ਘੁਲ ਜਾਵੇ ਔਰ ਔਰ ਅੱਛੇ ਤਰੀਕੇ ਨਾਲ ਵਿਸਰਜਨ ਹੋਵੇ, ਪੂਰਾ ਪੂਜਾ ਪਾਠ ਦੇ ਨਾਲ ਅਰਚਨਾ ਕਰਕੇ ਫਿਰ ਉਹਦਾ ਵਿਸਰਜਨ ਹੋਣਾ ਚਾਹੀਦਾ, ਨਾ ਕਿ ਉਹ ਜੇ ਨਹੀਂ ਘੁਲਦੀ ਤੇ ਫਿਰ ਉਹਦੀ ਬੇਅਦਬੀ ਹੈ। ਉਹ ਨਹੀਂ ਅਸੀਂ ਚਾਹੁੰਦੇ ਕਿ ਕੋਈ ਕਰੇ। ਆਪਾਂ ਸਭ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਮਿੱਟੀ ਦੀ ਉਹ ਬਣਾ ਕੇ ਲਿਆਓ।
ਬਿਲਕੁਲ ਜੀ। ਸਰ, ਤੁਸੀਂ ਕੀ ਕਹਿਣਾ ਜੀ? ਤੁਸੀਂ ਇੱਥੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ, ਤੁਹਾਡੇ ਸਕੂਲ ਦੇ ਬੱਚੇ ਵੀ ਸ਼ਾਮਿਲ ਹੋਏ ਨੇ, ਬੱਚਿਆਂ ਨੂੰ ਸੰਸਕਾਰ ਮਿਲਦੇ ਨੇ, ਹੈ ਨਾ ਜੀ? ਜਦੋਂ ਇੱਥੇ ਕੀ ਕਹਿਣਾ ਇਸ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਲਗਾਤਾਰ ਦਸ ਸਾਲ ਹੋ ਗਏ ਨੇ ਕਰਦੇ?
गणेश जी से हर कार्य शुरू होता है, ठीक है, सब विघ्न दूर होते हैं, तो शुभम शीघ्रम, और जब शुभ कार्य है वो शीघ्रम कर देना चाहिए। और बड़ा अच्छा आगाज़ हुआ है इस कार्यक्रम का और आ, सारे विश्व में ये मनाया जाता है। और स्पेशल नटखट सेवा दल जो हर वक्त आ, पीछे जन्माष्टमी का त्यौहार था या दिवाली का त्यौहार था या अभी गणेश चतुर्थी है, तो बड़े आगे होकर इस कार्यक्रम को करते हैं। और धर्म और भारत की संस्कृति, भारत की परंपरा जो है वो हमेशा ही इनके कोशिश रहती है कि वो बच्चों तक पहुंचाई जाए।
क्या ਸੁਨੇਹਾ, ਕਿਆ ਮੈਸੇਜ ਕਿਆ?
ईश्वर सबको स्वस्थ रखे और सभी के बिजनेस कारोबार बढ़िया रहे। जो भी आप देखिए कि हर शॉप, हर बिजनेस में वहाँ पर गणेश जी का वहाँ पर स्थान एक रखा जाता है और बैलेंस शीट जब बनाई जाती है तो सबसे पहले स्वस्तिका और गणेश ही गणेश किया जाता है। सो मैं चाहूँगा कि हर बिजनेस तरक्की की तरफ जाए, देश तरक्की की तरफ जाए और भारत तरक्की की तरफ जाए। तो यही मेरी सभी को शुभकामनाएं आज के दिन के लिए।
ਮੈਮ, ਤੁਸੀਂ ਕੀ ਕਹਿਣਾ ਜੀ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਤੁਹਾਡੇ ਸਕੂਲ ਦੇ ਬੱਚੇ ਵੀ ਇਸ ਵਿੱਚ ਪਾਰਟਿਸਿਪੇਟ ਕਰ ਰਹੇ ਨੇ?
बच्चों को संस्कारों के साथ जोड़ने के लिए आज उनका योगदान यहाँ पे लिया गया है गणेश चतुर्थी के मुख्य अवसर पर। और आज के दिन यही संदेश है, तेरा मंगल मेरा मंगल सबका मंगल होए, घर घर मंगल हो और गणपति जी की कृपा हर घर में रहे। आज के दिन का यही शुभ संदेश है।
ਬਿਲਕੁਲ ਜੀ, ਗਣਪਤੀ ਮਹਾਰਾਜ ਦੀ ਜਿਹੜੀ ਕਿਰਪਾ ਹੈ ਉਹ ਹਰ ਘਰ ਤੇ ਬਣੀ ਰਹੇ ਔਰ ਲਗਾਤਾਰ ਪਿਛਲੇ ਦਸ ਸਾਲ ਤੋਂ ਨਟਖਟ ਸੇਵਾ ਦਲ ਵੱਲੋਂ ਪ੍ਰਯਾਸ ਕੀਤਾ ਜਾ ਰਿਹਾ ਹੈ ਔਰ ਜਿਹੜੀ ਕਿ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਅੱਜ, ਜਿਹੜੀ ਕਿ ਰਘੁਨਾਥ ਮੰਦਿਰ ਤੋਂ ਸ਼ੁਰੂ ਹੋ ਕੇ ਜਿਹੜੀ ਇੱਥੇ ਮਲ ਮਾਤਾ ਮੰਦਿਰ 'ਚ ਕਿ ਪਹੁੰਚ ਕੇ ਸੰਪੰਨ ਹੋਈ ਹੈ। ਗਣੇਸ਼ ਜੀ ਮਹਾਰਾਜ ਇੱਥੇ ਸੁਸ਼ੋਭਿਤ ਕੀਤੇ ਗਏ ਨੇ ਔਰ ਦੋ ਦਿਨ ਇੱਥੇ ਪੂਜਾ ਅਰਚਨਾ ਕੀਤੀ ਜਾਣੀ ਹੈ ਗਣੇਸ਼ ਜੀ ਮਹਾਰਾਜ ਦੀ, ਤੋਂ ਉਸ ਤੋਂ ਬਾਅਦ ਵਿਸਰਜਨ ਕੀਤਾ ਜਾਂਦਾ। ਆਪਣੀ ਆਪਣੀ ਸ਼ਰਧਾ ਦੇ ਮੁਤਾਬਿਕ ਲੋਕ ਜਿਹੜੇ ਨੇ ਇਹਨਾਂ ਨੂੰ ਦੋ ਦਿਨ, ਪੰਜ ਦਿਨ ਅਤੇ ਸੱਤ ਦਿਨ ਜਿਹੜਾ ਕਿ ਵਿਰਾਜਮਾਨ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ ਤੇ ਵੱਡਾ ਸੁਨੇਹਾ ਦਿੱਤਾ ਜਾ ਰਿਹਾ ਹੈ ਬਈ ਵਿਸ਼ਵ ਸ਼ਾਂਤੀ ਨੂੰ ਲੈ ਕੇ ਔਰ ਜਿਹੜਾ ਕਿ ਅੱਜ ਇੱਥੇ ਲੋਕਾਂ ਵੱਲੋਂ ਵੀ ਜਿਹੜਾ ਕਿ ਕਾਮਨਾ ਕੀਤੀ ਗਈ ਹੈ, ਮੰਗਲ ਦੀ ਕਾਮਨਾ ਕੀਤੀ ਗਈ ਤਾਂ ਜੋ ਹਰ ਘਰ ਜਿਹੜੀ ਕਿ ਉਹ ਸ਼ਾਂਤੀ ਬਣੀ ਰਹੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।